ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰੀ ਹੈ ਬਾਈ ਜੀ, ਘਰੇਲੂ ਸੱਜਣ ਦੇ ਘਰੋਂ ਵੀਡੀਓ ਰਿਕਾਰਡ ਕੀਤੀ ਹੈ ਜੀ, ਜਿਹਦੇ ਘਰੇਲੂ ਬਾਈ ਕੋਲੇ ਬਾਈ ਜੀ ਦੋ ਨਗ ਵਿਕਾਊ ਹੈਗੀ। ਪਹੁੰਚਿਆ ਪਿੰਡ ਕਰਿਆੜਾ ਵਾਲਾ। ਪਹਿਲੀ ਨੰਬਰ ਤੇ ਬਾਈ ਜੀ ਝੋਟੀ ਆ ਚੁੱਕੀ ਹੈਗੀ ਤੇ ਦੂਜੇ ਨੰਬਰ ਤੇ ਗਾਈ ਆ ਚੁੱਕੀ ਹੈਗੀ। ਸੱਜਰ ਸੂਈ ਹੋਈ ਆ ਬਾਈ ਝੋਟੀ, ਠੀਕ ਹੈ ਨਾ, ਮਗਰ ਇਹਦੇ ਕੱਟੀ ਹੈਗੀ ਤੇ ਫੇਸ ਕੁਆਲਿਟੀ ਕਾਲੇ ਕਰਕੇ ਕਰ ਸਕਦੇ ਹੋਗੇ। ਪਹਿਲਾਂ ਉਮੀਦ ਕਰਦੇ ਹਾਂ ਜਿਹੜੇ ਵੀਰ ਆਪਣੇ Nambardar Dairy Farm ਜੁੜੇ ਹੋਏ ਹੈਗੇ ਸਾਰੇ ਠੀਕ ਠਾਕ ਹੋਵੋਗੇ। ਤੇ ਐਦਾਂ ਦੀ ਹੋਰ ਵੀਡੀਓ ਦੇਖਣ ਲਈ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ, ਫੋਲੋ ਕਰ ਲਿਓ, ਠੀਕ ਹੈ ਨਾ ਬਾਈ ਜੀ, ਕਿਉਂਕਿ ਐਦਾਂ ਦੇ ਟੌਪ ਦੇ ਨਗੀਨੇ ਆਪਣੇ ਚੈਨਲ ਤੇ ਆਉਂਦੇ ਰਹਿੰਦੇ ਹੈਗੇ। ਤੇ ਐਦਾਂ ਹੀ ਜੇ ਕਿਸੇ ਵੀਰ ਨੇ ਆਪਣੇ ਤੋਂ ਬਾਈ ਜੀ ਵੀਡੀਓ ਰਿਕਾਰਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਈ ਜੀ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ ਸਕਰੀਨ ਆ ਰਹੀ ਆ, ਆਪਣਾ ਸੰਪਰਕ ਕਰ ਸਕਦੇ ਹੋਗੇ। ਬਾਕੀ ਜਿਹੜਾ ਵੀ ਝੋਟੀ ਖਰੀਦਣ ਲਈ ਮਾਲਕਾਂ ਨਾਲ ਸੰਪਰਕ ਕਰ ਲਿਓ ਤੇ ਗਾਈ ਖਰੀਦਣ ਲਈ ਮੁੱਲ ਬਾਈ ਬਿਲਕੁਲ ਜਾਇਜ਼ ਕਰੂਗਾ, ਠੀਕ ਹੈ ਨਾ। ਤੇ ਠੀਕ ਹੈ ਨਾ ਬਾਈ ਜੀ। ਤੇ ਬਾਕੀ ਹੁਣ ਆਪਾਂ ਮਾਲਕਾਂ ਨਾਲ ਗੱਲਬਾਤ ਕਰਾਵਾਂਗੇ, ਜਾਣਕਾਰੀ ਦਵਾਵਾਂਗੇ। ਕਰੋ ਬਾਈ, ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਨਾਮ ਆਪਣਾ?
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ। ਪਿੰਡ ਬਾਈ?
ਕਰਾੜ ਵਾਲਾ ਜੀ।
ਤੇ ਜ਼ਿਲ੍ਹਾ ਬਾਈ ਜੀ?
ਬਠਿੰਡਾ ਜੀ।
ਤਹਿਸੀਲ ਬਾਈ ਜੀ?
ਫੂਲ ਜੀ।
ਠੀਕ ਆ ਬਾਈ ਜੀ। ਬਾਈ ਜੀ ਗੱਲ ਕਰੀਏ ਆਪਣਾ ਕਰਿਆਲਾ ਚ ਘਰ ਕਿੱਥੇ ਰਹੇਗਾ ਜੀ?
ਆਪਣਾ ਇਹ ਰਹਿ ਗਿਆ ਝੋਟਿਆਂ ਵਾਲੀ ਸੜਕ ਤੋਂ ਇੱਧਰੋਂ ਬੁੱਗਰਾਂ ਵਾਲੀ ਸੜਕ ਤੇ ਜਾਂਦਾ ਜੀ, ਰਾਹ ਜਾਂਦਾ ਜੀ।
ਠੀਕ ਆ ਬਾਈ ਜੀ। ਤੇ ਬਾਈ ਜੀ ਆਪਾਂ ਗੱਲ ਕਰੀਏ ਆਪਣੀ ਗਾਈ ਦੀ, ਕਿੰਨਵੇਂ ਸੂਏ ਬਾਈ ਜੀ?
ਦੂਜੇ ਸੂਏ ਜੀ।
ਠੀਕ ਆ ਬਾਈ ਜੀ। ਤੇ ਬਾਈ ਜੀ ਦੁੱਧ ਕਿੰਨਾ ਇਸ ਲਈ?
ਇਹ ਜੇ ਨੌ ਤਾਂ ਅੱਠ ਨੌ ਲੀਟਰ ਹੈ ਜੀ।
ਅੱਛਾ ਜੀ।
ਤੋਂ ਅੱਠ ਲੀਟਰ ਕਹਿ ਕੇ ਦੇਵਾਂਗੇ ਜੀ।
ਅੱਠ ਲੀਟਰ ਕਹਿ ਕੇ ਦੇਣਗੇ ਵੀ ਮਾਲਕ। ਤੇ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਰ ਥਣ ਨੇ, ਬਹੁਤ ਚੰਗਾ ਗੈਪ ਤੇ ਥਣ ਲੱਗਿਆ ਹੋਇਆ ਕਰਮ ਵਾਲੀ ਨੂੰ। ਤੇ ਬਾਈ ਮਾਡਲ ਵਾਲੀ ਆਪਾਂ ਐਂਡ ਤੇ ਕਰ ਲਾਂਗੇ। ਤੇ ਇਹ ਗੱਲ ਕਰੀਏ ਬਾਈ ਜੀ ਮਗਰੇ ਦੀ, ਕੁਛ ਕੁਛ ਕੋਈ ਨਹੀਂ ਗਈ?
ਕੁਛ ਨਹੀਂ ਜੀ। ਨਹੀਂ ਜੀ।
ਠੀਕ ਆ ਬਾਈ ਜੀ। ਉਹ ਮਿਲਦੀ ਬਾਈ ਜੀ?
ਦੋ ਡੰਗ ਪੂਰਾ ਸਕੇ ਜੀ।
ਹੱਸ ਕੇ ਮਿਲਦੀ ਵੀ ਚਾਰ ਤੇ ਮਿਲਦੀ ਹੈ।
ਹਾਂਜੀ।
ਤੇ ਠੀਕ ਆ ਬਾਈ ਜੀ। ਤੇ ਹੁਣ ਤੁਹਾਨੂੰ ਵੀ ਇਦੋਂ ਪਹਿਲਾਂ ਤੁਹਾਨੂੰ ਆਪਾਂ ਗਾਏ ਮੱਝ ਦੇ ਧਾਰਾਂ ਮਾਰਾ ਕੇ ਤੁਹਾਨੂੰ ਝੋਟੀ, ਠੀਕ ਹੈ ਨਾ, ਤੁਹਾਨੂੰ ਧਾਰ ਧੂਰ ਚੈੱਕ ਕਰਾਉਂਦੇ ਆ ਜੀ ਕਿ ਕਿੰਨੀ ਪੋਲੀ ਹੈਗੀ। ਤੇ ਬਾਈ ਬਾਈ ਜੀ ਮਗਰ ਇਹਦੇ ਕੱਟੀ ਹੈਗੀ ਤੇ ਠੀਕ ਹੈ ਨਾ, ਤੁਸੀਂ ਦੇਖ ਸਕਦੇ ਹੋ ਵੀ। ਤੇ ਮਾਲਕ ਤੋਂ ਉਹਦੇ ਮੂੰਹ ਲਵਾਇਆ ਹੁਣ ਕੱਟੀ ਨੂੰ ਆਪਾਂ, ਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ ਸਿੰਗਾਂ ਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਠੀਕ ਹੈ ਨਾ ਤੁਸੀਂ। ਲੈ ਜੀ ਮਿੱਤਰੋ, ਬਾਈ ਨੇ ਧਾਰਾਂ ਮਾਰਨੀ ਕਰਦੇ ਸਟਾਰਟ, ਗੰਨੇ ਵਰਗੀ ਤਿਆਰ ਆ ਬਾਈ ਜੀ, ਪੋਲੀ ਪੋਲੀ, ਠੀਕ ਹੈ ਨਾ ਬਾਈ। ਇਹ ਦੂਜੇ ਹੱਥ ਮਾਰ ਦੇ ਬਾਈ ਯਾਰ। ਤੇ ਲੋ ਵੀ ਬਾਈ, ਠੀਕ ਹੈ ਨਾ, ਇੱਥੋਂ ਵੀ ਦੇਖ ਸਕਦੇ ਹੋ ਬਈ ਧਾਰਾਂ ਧੂਰਾਂ ਮਾਰਤੀਆਂ, ਝੋਟੀ ਹੋ ਗਈ ਬਾਈ ਓਕੇ। ਤੇ ਬਾਈ ਬਸ ਓਕੇ। ਤੇ ਲੋ ਵੀ ਬਾਈ ਜੀ ਆਪਾਂ ਬਾਲਟੀ 'ਚ ਬਾਈ ਤੋਂ ਚੋਣ ਲੱਗ ਗਏ ਹੈਗੇ, ਕਹਿੰਦਾ ਤੁਸੀਂ ਦੇਖ ਸਕਦੇ ਹੋਗੇ ਬਾਰਾਂ ਲੀਟਰ ਮਾਲਕ ਕਹਿੰਦਾ ਖੁੱਲ੍ਹਾ ਝੋਟੀ ਦੂਗੀ। ਤੇ ਕੱਟੀ ਨੀ ਬਾਈ ਰੱਜੀ ਆ ਕੱਟੀ, ਕੱਟੀ ਦਾ ਚੁੰਘਿਆ ਠੀਕ ਹੈ ਨਾ ਪੂਰਾ। ਤੇ ਠੀਕ ਹੈ, ਕੱਟੀ ਦੀ ਬਈ ਪਹਿਲਾਂ ਕੁਆਲਿਟੀ ਚੈੱਕ ਕਰੋ, ਚੰਗੇ ਨਸਲ ਟੀਕੇ ਦੀ ਕੱਟੀ ਆ ਬਾਈ, ਕਹਿੰਦਾ ਆਪਾਂ ਪੂਰਾ ਵਧੀਆ ਟੀਕਾ ਭਰਾਇਆ ਸੀਗਾ, ਠੀਕ ਹੈ ਨਾ, ਪ੍ਰਾਈਵੇਟ। ਵੇਲ ਬੂਲ ਬਾਈ ਜੀ ਕੱਟੀ ਦੀ ਬਹੁਤ ਲੰਮੀ ਆ ਚੁੱਕੀ। ਤੇ ਗੱਲ ਕਰੀਏ ਨਾ ਥੋੜੀ ਪੂਛ ਚਿੱਟੀ ਆ ਗਈ, ਪਰ ਮੂੰਹ ਦੀ ਕੁਆਲਿਟੀ ਫੇਸ ਕੁਆਲਿਟੀ ਚੈੱਕ ਕਰੋ ਬਾਈ ਜੀ। ਤੇ ਲਓ ਜੀ ਬਾਈ ਜੀ ਇੱਥੋਂ ਕਰੋ ਵੇਲ ਦੀ ਲੋੜ ਦੀ ਲਵਾਈ ਕੱਟੀ ਚੈੱਕ, ਹੱਡਾ ਹੱਡਾ ਪੈਰਾਂ ਦੀ ਬਾਈ ਜੀ ਪੂਰੀ ਨਰੋਈ ਆ ਗਈ ਕੱਟੀ, ਠੀਕ ਹੈ ਨਾ ਬਾਈ, ਤੁਸੀਂ ਦੇਖ ਸਕਦੇ ਹੋ ਵੀ।
ਮੂਹਰੇ ਬੰਨਾ।
ਤੇ ਲੋ ਜੀ ਬਾਈ ਜੀ, ਕੁਆਲਿਟੀ ਚੈੱਕ ਕਰ ਲਓ। ਬਾਲਟੀ ਬਾਈ ਪੂਰੀ ਚੌੜੀ ਆ, ਖੁੱਲੀ ਡੁੱਲੀ ਬਾਲਟੀ ਆ, ਠੀਕ ਹੈ ਨਾ ਬਾਈ ਜੀ। ਤੇ ਮੱਝ ਨੇ ਥੱਲੋਂ ਥੋੜੀ, ਥੱਲੋਂ ਵੀ ਨਹੀਂ ਭੀੜੀ ਬਾਈ ਜੀ, ਥੱਲੋਂ ਵੀ ਪੂਰੀ ਚੌੜੀ ਹੈਗੀ। ਤੇ ਮੱਝ ਨੇ ਲਵੇ ਲੱਗਣ ਵਾਲੀ ਕਰਤੀ ਤੇ ਹਜੇ ਬਾਈ ਉਹ ਚੋਈ ਜਾਂਦਾ ਧਾਰਾ, ਠੀਕ ਹੈ ਨਾ। ਤੇ ਬਾਕੀ ਬਾਈ ਜੀ ਇਹ ਕੱਟੀ ਨੂੰ ਰਿਆਇਆ ਵਗਾ, ਠੀਕ ਹੈ ਨਾ, ਦੇਖ ਸਕਦੇ ਹੋ। ਤੇ ਤੁਸੀਂ ਕੁਆਲਿਟੀ ਕੁਲੀ ਚੈੱਕ ਕਰੋ ਧਾਰਾਂ ਦੀ। ਤੇ ਮੱਝ ਬਾਈ ਜੀ ਕੁੱਲ ਮਿਲਾ ਕੇ ਇੱਕ ਨੰਬਰ ਆ ਗਈ, ਹੁਣ ਤੋੜ ਤੂੜ ਕੇ ਦਿਖਾਵਾਂਗੇ। ਤੇ ਸਿੰਗ ਦੀ ਗੱਲ ਕਰੀਏ ਬਾਈ ਜੀ, ਫੇਸ ਬਿਊਟੀ ਦੀ ਗੱਲ ਕਰੀਏ, ਏ ਵਨ ਕੁਆਲਿਟੀ ਆ। ਤੇ ਕੱਦ ਕਾਠ ਦੇ ਵੇਲ ਬੂਲ ਦੀ ਕਰਮ ਵਾਲੀ ਬਹੁਤ ਲੰਮੀ ਆ ਚੁੱਕੀ ਹੈ ਜੀ। ਤੇ ਬਾਈ ਜੀ ਹੁਣ ਆਪਾਂ ਗੱਲ ਕਰੀਏ ਝੋਟੀ ਦੀ, ਕਿੰਨਵੇਂ ਸੂਏ ਬਾਈ ਜੀ? ਕਿੰਨਵੇਂ ਸੂਏ ਬਾਈ ਜੀ?
ਤੀਜੇ ਸੂਏ ਜੀ।
ਅੱਛਾ, ਤੀਜੇ ਸੂਏ ਸੂਈ ਹੈਗੀ। ਤੇ ਬਾਈ ਜੀ ਗੱਲ ਕਰੀਏ ਕਿੰਨਾ ਉਹ ਤਿਆਰ ਹੈ ਇਸ ਲਈ?
ਬਾਰਾਂ ਲੀਟਰ ਜੀ।
ਆ ਜਾਓ, ਕਿੰਨੇ ਲੀਟਰ ਬਾਈ ਜੀ?
ਬਾਰਾਂ ਲੀਟਰ ਜੀ।
ਅੱਛਾ, ਬਾਰਾਂ ਲੀਟਰ ਤੋਂ ਤਿਆਰ ਆ ਬਾਈ ਜੀ। ਕੁਆਲਿਟੀ ਕੁੜੀ ਸਾਹਮਣੇ ਆ ਕੇ ਚੋ ਕੇ ਦਿਖਾਤਾ ਬਾਈ ਜੀ ਆਪਾਂ, ਠੀਕ ਹੈ ਨਾ। ਤਸੱਲੀ ਥੋੜੀ ਪੂਰੀ ਕਰਾ ਦਿੱਤੀ ਹੈਗੀ, ਤੇ ਤੋੜ ਕੇ ਦਿਖਾ ਦਈਏ ਬਾਈ ਜੀ, ਠੀਕ ਹੈ ਨਾ ਬਾਈ ਜੀ। ਥਣਾ ਥਣਾ ਦੀ ਕੁਆਲਿਟੀ ਚੈੱਕ ਕਰੋ, ਚਵਾਈ ਤੋਂ ਬਾਅਦ ਤੇ ਥਾਣਾ ਬਾਈ ਜੀ। ਤੇ ਠੀਕ ਹੈ ਨਾ ਬਾਈ ਜੀ, ਹੁਣ ਬਾਈ ਦੂਜਾ ਤੋੜ ਕੇ ਦਿਖਾਉਂਦੇ ਹੈਗੇ।
ਸਮਾਂ ਘੱਟ ਦੇਣਗੇ।
ਤੇ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ। ਬੇਲ ਬੂਲ ਦੀ ਮੱਝ ਦੀ ਗੱਲ ਕਰੀਏ ਬਾਈ ਜੀ, ਬਹੁਤ ਲੰਮੀ ਆ ਚੁੱਕੀ। ਬਾਕੀ ਉਹਦੀ ਚਵਾਈ ਹੋਈ ਵੀ ਮੱਝ ਦੀ ਹੁਣ ਇਸ ਵਕਤ, ਠੀਕ ਹੈ ਨਾ। ਹੁਣ ਖੁੱਲੇ ਥਾਂ ਤੇ ਲਿਆ ਕੇ ਦਿਖਾਉਣਾ ਤੇ ਇੱਥੋਂ ਵੀ ਕਰੋ ਬੇਲ ਬੂਲ ਦੀ ਲੰਬਾਈ ਚੈੱਕ। ਥੋੜੀ ਬਈ ਕੱਟੀ ਨਹੀਂ ਕਰਕੇ ਕਰਦੀ ਹੈਗੀ, ਮੈਂ ਉਹ ਕੱਟੀ ਆ ਗਈ ਨਾ ਇਹਦੇ ਨਾ ਬਾਈ। ਬਾਈ ਲੰਮੀ ਜੀ ਖੜਾਇਓ ਬਾਈ, ਇੱਧਰ ਨੂੰ ਹੋਰ ਕਰ ਲਾ ਬਾਈ ਥੋੜੀ। ਲੋ ਜੀ ਬਾਈ ਜੀ, ਘੋੜੀ ਵਾਲੀ ਖਰਨੀ ਗੱਲ ਕਰੀਏ, ਮਗਰ ਬਾਈ ਥੋੜੀ ਕੱਟੀ ਕਰਕੇ ਕਰਦੀ, ਕੱਟੀ ਥੋੜੀ ਉੱਧਰ ਹੈਗੀ ਨਾ, ਤੇ ਕੱਟੀ ਨੂੰ ਖਿੱਚ ਕਰਦੀ। ਕੱਦ ਕੁਛ ਚੈੱਕ ਕਰਾ ਦਾ, ਕੋਲੇ ਖੜਾ ਸੀ ਬਾਈ ਥੋੜਾ ਬਾਈ ਦਾ। ਆ ਦੇਖੋ ਬਾਈ, ਕੱਟੀ ਕੋਲੇ ਗਈ ਆ ਮੱਝ, ਥੋੜਾ ਕੱਟੀ ਦਾ ਕਰਦੀ ਆ ਬਾਈ। ਹੋਰ ਕੋਈ ਝੋਟੀ 'ਚ ਬਾਈ ਕੋਈ ਕਮੀ ਨਹੀਂ ਗੀ। ਜੇ ਕੋਈ ਘਰੇ ਰੱਖਣ ਨੂੰ ਘਰੇਲੂ ਵੀ ਆ ਗਿਆ ਬਾਈ, ਚੰਗੀ ਸੇਵਾ ਤੇ ਆਪਾਂ ਗੱਲ ਕਰੀਏ ਨਾ, ਚੰਗਾ ਦੁੱਧ ਤਿਆਰ ਕਰਿਆ ਆਊਗੀ ਕਰਮ ਵਾਲੀ, ਠੀਕ ਹੈ ਨਾ। ਕੋਲੇ ਖੜੀ ਵੀ ਕੱਦ ਖਾਈ ਹੁਣ। ਲੋ ਜੀ ਬਾਈ ਜੀ, ਬਾਈ ਦੇ ਮੋਢੇ ਤੇ ਝੋਟੀ ਆਉਂਦੀ ਹੈਗੀ। ਥੋੜੀ ਬਈ ਕੱਟੀ ਹੈਗੀ ਹੈਗੀ, ਉਹ ਠੰਡੀ ਸਾਊ ਸੀਲ ਪੂਰੀ ਹੋਈ ਮਾਲਕਾਂ ਵੱਲੋਂ ਹਨਾ ਬਾਈ। ਥੋੜੀ ਕੱਟੋਂ ਵੀ ਹਰਪਸ ਕਰ ਲਓ। ਬਾਕੀ ਸਿੰਗਲ ਹੱਡੀ ਦੀ ਹੈਗੀ ਬਾਈ ਜੀ। ਤੇ ਥਾਂ ਥਾਂ ਕੁਆਲਿਟੀ ਚੈੱਕ ਕਰ ਸਕਦੇ ਹੋ, ਖਾਲੀ ਹੋਈ ਹੈ ਬਾਈ ਇਸ ਵਕਤ। ਤੇ ਬਾਈ ਜੀ ਹੁਣ ਆਪਾਂ ਗੱਲ ਕਰੀਏ ਨਾ ਦੋਨਾਂ ਹੀ ਮੁੱਲ ਵਾਲੀ ਦੀ, ਬਾਈ ਗਾਈ ਦਾ ਮੁੱਲ ਕਿੰਨਾ ਕਰਦੇ ਹੋਗੇ?
ਪੱਚੀ ਜੀ ਗਾਈ ਦਾ।
ਪੱਚੀ ਦਾ ਮੁੱਲ ਬਾਈ।
ਹਾਂਜੀ।
ਤੇ ਬਾਈ ਮੌਕੇ ਤੇ ਮਾਨਤਾਨ ਹੋ ਜਾਊਗਾ?
ਹੋ ਜੂਗਾ ਜੀ।
ਠੀਕ ਆ ਬਾਈ ਜੀ। ਤੇ ਬਾਈ ਗੱਲ ਕਰੀਏ ਹੁਣ ਆਪਾਂ ਝੋਟੀ ਦੀ ਮੁੱਲ ਦੀ, ਕਿੰਨਾ ਮੁੱਲ ਕਰਦੇ ਬਾਈ ਜੀ ਇਹਦਾ?
ਪੈਂਤੀ ਜੀ, ਇੱਕ ਪੈਂਤੀ ਜੀ।
ਇੱਕ ਪੈਂਤੀ, ਮੌਕੇ ਤੇ ਮਾਨਤਾਨ ਬਾਈ ਚੰਗੀ ਤਰ੍ਹਾਂ ਹੋ ਜਾਊਗਾ ਨਾ?
ਹੋ ਜੂਗਾ ਜੀ। ਹਾਂਜੀ ਹਾਂਜੀ।
ਲੈ ਜੀ ਮਿੱਤਰੋ, ਮੌਕੇ ਤੇ ਆ ਜਾਓ ਬਾਈ ਜੀ, ਠੀਕ ਹੈ ਨਾ ਬਾਈ ਜੀ। ਜੇ ਕੋਈ ਚੰਗੀ ਸੇਵਾ ਵਾਲੇ ਵੀਰ ਦੇ ਘਰੇ ਬਾਕੀ ਨਾ ਬਾਈ ਜੀ, ਦੁੱਧ ਬਾਈ ਕਹਿੰਦਾ ਚੌਦਾਂ ਲੀਟਰ ਵੀ ਕਰਿਆਊਗੀ ਬਾਈਆਂ ਕੋਲੇ ਬਾਈ, ਕੋਈ ਤੇਰਾਂ ਲੀਟਰ ਦਿੱਤਾ ਹੈ ਤਾਂ ਬਾਈ ਸੇਵਾ ਭਾਲਦੇ ਕਰਮ ਵਾਲੀ। ਇਹਨੂੰ ਕਾੜੇ ਕੋਲੇ ਲੇਟੀ ਲੁੱਟੇ ਰੋਟੀ ਰੋਟੀ ਧਰੀ ਗਿਆ ਬਾਈ ਜੀ। ਝੋਟੀ ਬਾਈ ਕਹਿੰਦਾ ਚੌਦਾਂ ਲੀਟਰ ਦੁੱਧ ਦੇ ਵਗ ਜੂਗੀ। ਬਾਕੀ ਬਾਈ ਜੀ ਗਰੀਬ ਬੰਦੇ ਆ ਬਾਈ ਜੀ, ਠੀਕ ਹੈ ਨਾ। ਤੇ ਪੰਜ ਛੇ ਦਿਨ ਹੋਇਆ ਬਾਈ ਸੂਈ ਨੂੰ ਹਜੇ ਤਾਂ। ਤੇ ਇੱਥੋਂ ਚੈੱਕ ਚੁੱਕ ਕਰ ਸਕਦੇ ਹੋ ਕੁਆਲਿਟੀ, ਠੀਕ ਹੈ ਨਾ ਬਾਈ ਜੀ। ਇਹ ਕੁਆਲਿਟੀ ਕੁ ਤੇ ਬਈ ਗੱਲ ਆਪਾਂ ਕੰਮ ਕੀ ਕਰਦੇ ਆ ਬਾਈ ਜੀ ਆਪਾਂ?
ਆਪਾਂ ਸਪਰੇਅ ਦਾ ਕੰਮ ਕਰਦੇ ਹਾਂ ਜੀ।
ਸਪਰੇਅ ਸੂ ਛਿੜਕ ਢੋਲੀਆਂ।
ਹਾਂਜੀ ਹਾਂਜੀ, ਢੋਲਿਆਂ ਦਾ।
ਲਓ ਜੀ ਬਾਈ ਜੀ, ਜੇ ਕਿਸੇ ਵੀਰ ਸਪਰੇਅ ਕਰਾਉਣੀ ਹੋਵੇ ਬਾਈ ਨਾਲ ਸੰਪਰਕ ਉਹਦੇ ਵਾਸਤੇ ਕਰ ਸਕਦੇ ਆ।
ਕਰਦਾ ਜੀ, ਕਰਦਾ, ਹਾਂਜੀ ਹਾਂਜੀ।
ਲੈ ਜੀ ਮਿੱਤਰੋ, ਜੇ ਕਿਸੇ ਵੀਰ ਨੇ ਸਪਰੇਅ ਕਰਾਉਣੀ ਹੋਵੇ ਤਾਂ ਵੀ ਮਾਲਕਾਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਇਹ ਥਣਾ ਤੋਂ ਕਾਲਟ ਨੇ ਕੋਈ ਫਿਰ ਤੁਹਾਡੀ ਇੱਕ ਗੱਲ ਕਹਿੰਦੇ ਦਿਹਾੜੀਦਾਰ ਬੰਦੇ ਆ ਬਾਈ ਜੀ, ਜੇ ਕੋਈ ਸੇਵਾ ਵਾਲੇ ਘਰੇ ਵੀਰ ਦੇ ਬਾਗੀ ਬਾਈ ਕਹਿੰਦਾ ਚੌਦਾਂ ਲੀਟਰ ਪੰਦਰਾਂ ਲੀਟਰ ਵੀ ਕਰ ਦੂ ਨੇੜ, ਕਿਉਂਕਿ ਚੰਗੀ ਸੇਵਾ ਨਾਲ ਬਾਈ ਝੋਟੀ ਕਹਿੰਦਾ ਬਾਈ ਕਹਿੰਦਾ ਦੁੱਧ ਖੁੱਲਾ ਡੱਬਾ ਦੀ। ਬਾਈ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਪਚਾਨਵੇਂ ਇੱਕ ਸੌ ਇਕਹੱਤਰ ਜੀ।
ਪਚਾਨਵੇਂ ਇੱਕ ਸੌ ਇਕਹੱਤਰ ਇਕਿਆਸੀ ਚੁਰਾਸੀ ਜ਼ੀਰੋ ਛਿਆਨਵੇਂ।
ਚੁਰਾਸੀ ਜ਼ੀਰੋ ਛਿਆਨਵੇਂ ਜੀ। ਚੁਰਾਸੀ ਜ਼ੀਰੋ ਛਿਆਨਵੇਂ। ਹਾਂਜੀ।
ਠੀਕ ਆ ਬਾਈ ਜੀ। ਬਾਕੀ ਬਾਈ ਜੀ ਝੋਟੀ ਖਰੀਦ ਲਈ ਜਾਂ ਗਾਈ ਖਰੀਦ ਲਈ ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋਗੇ। ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਧੰਨਵਾਦ।